ਕਰਦਾ Anil Sarin ਜੀ ਨੂੰ ਤੁਹਾਡੇ ਨਾਲ ਗੱਲਬਾਤ ਰੱਖਣਗੇ।
ਤੁਹਾਡਾ ਸਾਰੇ ਭਰਾਵਾਂ ਦਾ ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੀ ਜਨਤਾ ਨੇ ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਰਿਕਾਰਡ ਤੋੜ 92 ਨਮੂਨੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੇ ਔਰ ਜਦੋਂ ਭੇਜੇ ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਵਾਅਦੇ ਕੀਤੇ ਸੀਗੇ, ਜਿੱਥੇ 24 ਘੰਟੇ ਬਿਜਲੀ ਦੀ ਗੱਲ ਕੀਤੀ ਸੀਗੀ, ਸਸਤੀ ਬਿਜਲੀ ਦੀ ਗੱਲ ਕੀਤੀ ਸੀਗੀ, ਬੇਅਦਬੀਆਂ ਦੇ ਮਾਮਲੇ ਦੀ ਗੱਲ ਕੀਤੀ ਸੀ, ਮਾਈਨਿੰਗ ਦਾ ਜਿਹੜਾ ਚੱਲਦਾ ਪਿਆ ਉਸ ਨੂੰ ਖਤਮ ਕੀਤਾ ਸੀਗਾ, ਜਿਹੜਾ ਮਾਫੀਆ ਚੱਲਦਾ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ ਔਰ ਇੱਕ ਹੋਰ ਵਾਅਦਾ ਜਿਹੜਾ ਉਹਨਾਂ ਕੀਤਾ ਸੀਗਾ ਕਿ ਪੰਜਾਬ ਵਾਸਤੇ, ਉਹ ਸੀਗਾ ਨਸ਼ਾ ਮੁਕਤ ਪੰਜਾਬ। 3 ਮਹੀਨਿਆਂ 'ਚ ਅਸੀਂ ਨਸ਼ੇ ਦਾ ਲੱਕ ਤੋੜ ਦਿਆਂਗੇ, ਨਸ਼ਾ ਪੰਜਾਬ 'ਚੋਂ ਖਤਮ ਕਰ ਦਿਆਂਗੇ। ਅੱਜ 3 ਸਾਲ ਹੋ ਗਏ, ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਘਰ ਘਰ ਵਿਕਣ ਲੱਗ ਪਿਆ। ਔਰ ਸਾਰੇ ਪੰਜਾਬੀ ਇਸ ਗੱਲ ਤੋਂ ਚਿੰਤਿਤ ਸੀਗੇ ਕਿ ਜਿਹੜੀ ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਦੀ ਗੱਲ ਕਰਦੀ ਹੋਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਢਿੰਡੋਰਾ ਪਿੱਟਦੀ ਹੋਵੇ ਔਰ 15,500 ਸਮਗਲਰਸ ਨੂੰ ਅਰੈਸਟ ਕਰਨ ਦੀ ਗੱਲ ਕਰਦੀ ਹੋਵੇ, 9087 FIR ਦਰਜ ਕਰਨ ਦੀ ਗੱਲ ਕਰਦੀ ਹੋਵੇ, ਸਿਰਫ ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ 1 ਮਾਰਚ ਦੇ ਬਾਅਦ ਦਾ ਇਹ ਡਾਟਾ ਹੈ ਜੋ ਦਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਇਹ ਸਲੋਗਨ ਚਲਾ ਕੇ ਇੱਕ ਮੁਹਿੰਮ ਚਲਾਈ ਹੈ। ਉਹਦੇ ਬਾਵਜੂਦ ਅੱਜ ਵੀ ਹੋਮ ਡਿਲੀਵਰੀਆਂ ਹੋ ਰਹੀਆਂ ਨੇ ਤੇ ਚਿੰਤਾ ਤੇ ਹੁੰਦੀ ਹੈ ਕਿ ਜੇ ਸਰਕਾਰ ਇੰਨੀ ਦ੍ਰਿੜ ਸੰਕਲਪ ਹੋਵੇ ਤੇ ਆਪਾਂ ਅਕਸਰ ਪੰਜਾਬੀ ਦੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਦੀ ਸਹਿਮਤੀ ਦੇ ਬਿਨਾਂ ਚਿੜੀਆ ਵੀ ਪਰ ਨਹੀਂ ਮਾਰ ਸਕਦੀ, ਤੇ ਫਿਰ ਇਹ ਨਸ਼ਾ ਕਿਉਂ ਨਹੀਂ ਖਤਮ ਹੁੰਦਾ? ਅੱਜ ਤੁਹਾਡੇ ਸਾਹਮਣੇ ਨਸ਼ਾ ਨਾ ਖਤਮ ਹੋਣ ਦਾ ਕਾਰਨ ਲੈ ਕੇ ਆਏ ਆ। ਇਹਦੇ ਮੰਤਰੀ, ਇਹਦੇ ਸੰਤਰੀ, ਇਹਨਾਂ ਦੇ ਕਾਰਜਕਰਤਾ ਖੁਦ ਉਹਦੇ ਵਿੱਚ ਨਾਲ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਨੇ ਸਮਗਲਰਸ ਨੂੰ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਮਲਵਿੰਦਰ ਕੰਗ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਭਾਜਪਾ ਸਮਗਲਰਾਂ ਦੇ ਨਾਲ। ਉਹ ਇਸ਼ੂ ਕੀ ਸੀਗਾ ਕਿ ਸਾਡੇ ਪਟਿਆਲੇ ਦੇ ਇੱਕ ਕਾਉਂਸਲਰ ਨੇ ਕਿਸੇ ਬੰਦੇ ਕੋਲੋਂ 5 ਗ੍ਰਾਮ, ਨੋਟ ਕਰਨਾ, ਕਿਸੇ ਬੰਦੇ ਕੋਲੋਂ 5 ਗ੍ਰਾਮ ਡਰੱਗਸ ਫੜੀਆਂ ਗਈਆਂ ਸੀ, ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਔਰ ਜ਼ਮਾਨਤੀ ਨੂੰ ਤੁਸੀਂ ਸਾਰੇ ਜਾਣਦੇ ਹੋ, ਕਿਸੇ ਨੇ ਜ਼ਮਾਨਤ ਦੇਣੀ ਹੋਵੇ ਤੇ ਮਿਊਨਿਸਪਲ ਕਾਉਂਸਲਰ ਜਿਹੜਾ ਹੈਗਾ ਉਸ ਨੂੰ ਟੈਸਟ ਕਰਦਾ ਕਿ ਹਾਂ, ਇਹ ਬੰਦਾ ਰਾਮ ਸਿੰਘ, ਸ਼ਾਮ ਸਿੰਘ ਜਾਂ ਫਲਾ ਫਲਾ ਹੈਗਾ। ਕਰਦੇ ਆਪਾਂ ਸਾਰੇ ਕਾਉਂਸਲਰ ਜ਼ਮਾਨਤੀ ਅਸੈਸ ਕਰਨਾ ਹੁੰਦਾ, ਕੋਰਟ ਦਾ ਪ੍ਰੋਸੀਜਰ ਹੈ। ਸਿਰਫ ਉਸਨੇ ਜਿਹੜਾ ਜ਼ਮਾਨਤੀ ਸੀਗਾ, ਉਹ ਵੀ ਉਸ ਵਿਕਟਮ ਦਾ ਜਾਂ ਕਹਿ ਲਈਏ ਕਲਪਰੇਟ ਦਾ ਦਾਦਾ ਸੀਗਾ, ਉਸ ਨੂੰ ਸਿਰਫ ਆਇਡੈਂਟੀਫਾਈ ਕੀਤਾ ਕਿ ਹਾਂ, ਇਹ ਫਲਾਂ ਸਿੰਘ ਫਲਾਂ ਸਿੰਘ ਹੈਗਾ, ਮੇਰੇ ਮਹੱਲੇ 'ਚ ਰਹਿੰਦਾ। ਤੇ ਇਹਨਾਂ ਨੇ ਕੀ ਕਿਹਾ? ਭਾਰਤੀ ਜਨਤਾ ਪਾਰਟੀ ਡਰੱਗਸ ਦੇ ਸਮਗਲਰਾਂ ਨਾਲ ਮਿਲ ਗਈ ਹੈ। ਓਏ, ਉਹ ਤੇ 5 ਗ੍ਰਾਮ ਜਿਹਨੂੰ ਫੜਿਆ ਸੀਗਾ, ਉਹਦੀ ਜ਼ਮਾਨਤੀ ਦੀ ਆਇਡੈਂਟੀਫਾਈ ਕੀਤੀ ਸੀਗੀ, ਆਇਡੈਂਟੀਫਿਕੇਸ਼ਨ ਕੀਤੀ ਸੀ, ਤੇ ਤੁਸੀਂ ਕਹਿੰਦੇ ਹੋ ਨਾਲ ਮਿਲ ਗਈ ਬੀਜੇਪੀ। ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰਾਂ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ, ਤੇ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ। ਇਹ ਮਾਮਲਾ ਹੈ 28 ਮਈ ਦਾ, ਅਜਨਾਲਾ ਪੁਲਿਸ ਥਾਣੇ ਦਾ। ਇਹ FIR ਦੀ ਕਾਪੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ 50 ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? 50 ਗ੍ਰਾਮ ਹੈਰੋਇਨ। ਤੇ 50 ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਕਮਰਸ਼ੀਅਲ ਕੈਟਾਗਰੀ ਚ ਆਉਂਦੀ ਹੈ। ਇਹ ਤੁਸੀਂ ਸਾਰੇ ਦੇਖ ਰਹੇ ਹੋ FIR। ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ, ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ, ਹੁਣ ਅਗਲੀ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਕੋਈ ਫੈਕਟਸ ਆਪਣੇ ਐਲੀਗੇਸ਼ਨ ਨਹੀਂ ਲਾ ਰਹੇ, ਫੈਕਟਸ ਦਿਖਾ ਰਹੇ ਹਾਂ। ਔਰ ਇਹ ਕੁਲਦੀਪ ਸਿੰਘ ਧਾਲੀਵਾਲ ਆਪਣੇ ਫੇਸਬੁੱਕ ਤੇ ਪੋਸਟ ਕਰਦਾ, ਇਹ ਉਹਦੀ ਫੇਸਬੁੱਕ ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕੀ ਕਰਦਾ ਹੈ? ਆ ਕਰ ਲਓ ਫੋਟੋ। ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ। ਇਹ ਸੌਰੀ, ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ, ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਜ਼ਾ ਦੀ ਨਹੀਂ, ਇਲਾਜ ਦੀ ਲੋੜ ਹੈ। ਮੈਨੂੰ ਇੱਕ ਚੀਜ਼ ਇਹ ਦੱਸੋ, ਕਿਆ ਜਦੋਂ FIR ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਕਿਆ ਉਹਦੀ ਜੁਰਿਸਡਿਕਸ਼ਨ ਬਣਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪ੍ਰਿਟ ਦੇ, ਕਿਸੇ ਮੁਜਰਮ ਦੇ ਵਾਸਤੇ ਇਹ ਕਹਿਣਾ ਕਿ ਆਦੇਸ਼ ਦੇਣਾ ਮੈਂ ਥਾਣੇ ਨੂੰ? ਸਭ ਤੋਂ ਪਹਿਲੀ ਚੀਜ਼ ਹੈ। ਔਰ ਦੂਸਰੀ, ਅੰਦਾਜ਼ਾ ਲਾਓ ਤੁਸੀਂ, ਤੁਸੀਂ ਅੱਜ ਤੱਕ ਦੇਖਿਆ ਕਿ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ? ਦੇਖਿਆ ਅੱਜ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਪਕਸ਼ ਦੇ ਵਿੱਚ? ਆ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਲਾਈਵ ਵੀਡੀਓ ਹੈ ਔਰ ਇਹਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਿਸ ਥਾਣੇ ਨੂੰ। ਇਹ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਧਾਲੀਵਾਲ ਸਾਹਿਬ ਜਾ ਰਹੇ ਨੇ।
ਹਾਂਜੀ।
ਪਹਿਲਾਂ ਪੁੱਛੋ ਉਹਨਾਂ ਨੂੰ ਲੈ ਕੇ ਕਿਉਂ ਆਏ ਹੋ?
ਸਰ, ਗਾੜੀ ਹੈ ਦੋ ਸਨ।
ਹਾਂ।
ਲਾਹੌਰ ਆਉਂਦਾ ਗਿਆ।
ਹਾਂ।
ਅਸੀਂ
ਕੀ ਹਾਲ ਹੈ? ਠੀਕ ਹੈ। ਮੁਲਾਜ਼ਮ ਕਿੰਨੇ
ਫਿਰ ਟੋਟਲ ਸਰ ਮੁਲਾਜ਼ਮ ਇੱਥੇ ਹੈਗੇ ਨੇ
ਹਾਂ।
ਜਿਹਦੇ ਜਿਹੜੀ ਅਲੱਗ ਅਲੱਗ ਬੈਠੇ ਨੇ, ਫਿਰ ਥਾਣੇ ਦੇ ਵਿੱਚ ਐਸ 10 ਹੀ
ਛੱਡ ਦਿਓ ਉਹਨਾਂ ਨੂੰ,
ਚਲੋ, ਇੱਥੋਂ ਦੋ ਮੁੰਡੇ ਜਿਹੜੇ ਅਸੀਂ ਥੋੜੀ ਕਰ ਉਹ ਮੁੰਡਿਆਂ ਨੂੰ ਪੰਚਾਇਤ ਲਿਖ ਕੇ ਦੇ ਛੁਆ
ਛੱਡ ਦਿਓ ਉਹਨਾਂ ਨੂੰ,
ਜੀ। ਜੋ ਪੰਚਾਇਤ ਨਾਲ ਲੈ ਕੇ
ਹਾਂ,
ਕੱਢੋ ਬਾਹਰ ਉਹਨਾਂ ਨੂੰ।
ਬਾਹਰ ਤੋਂ ਕਿੱਥੇ ਉਹ ਤਾਂ ਕਹਿੰਦੇ ਪੀਂਦੇ, ਉਦੋਂ ਪਿੱਛੋਂ ਨਾਲ ਬਾਹਰ ਕਰਾ।
ਉਹ ਲੈ ਚੱਲ ਭੇਜ ਚਲਾ ਚੱਲ ਭੇਜ।
ਹਾਂ। ਹਾਂ ਹਾਂ, ਕਿਹੜੇ ਕਿਹੜੇ ਕੱਢੋ। ਇੱਕ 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 ਨਹੀਂ ਤੇ ਕਰੋ ਜਿਹੜੇ ਦੋ ਮੁੰਡੇ ਉਹ ਉਹਨੂੰ ਬੁਲਾਓ।
ਸੋ ਠੀਕ ਤੇ ਸੋ ਕੀ ਹੈ ਯਾਰ ਸੁਣੀਏ। ਹਾਂਜੀ।
ਨਹੀਂ ਨਹੀਂ, ਉਹ ਨਹੀਂ ਮੈਂ ਸੇ ਕੰਮ ਕਰੋ।
ਉਹ ਕਿਹੜਾ ਸੰਕੇਤ ਸਰ ਉਹ
ਸੁਖਬੀਰ ਹੈ ਕੋਲ ਬਈ। ਤੂੰ ਸਮੈਕ ਵੀ ਹਾਂ, ਠੀਕ ਹੈ। ਅੱਛਾ, ਕਲੋਜ਼ ਡਾਊਨ ਕਰੋ ਫਿਰ। ਹਾਂ, ਅੱਛਾ, ਤੇ ਤੈਨੂੰ ਦੁਬਾਰਾ ਦਾ ਫਿਰ ਕਰਾ ਦੇ, ਤੈਨੂੰ ਦੁਬਾਰਾ ਦਾ ਕਰਾ ਦੇ, ਠੀਕ ਹੈ? ਦੁਬਾਰਾ ਸਰ ਦੁਬਾਰਾ ਪੀਣੀ ਨਹੀਂ। ਹਾਂ, ਸਮੈਕ ਨਹੀਂ ਪੀਣੀ। ਹਾਂ, ਉਹ ਤੂੰ ਪੀਂਦਾ ਹੈਗਾ ਸਮੈਕ ਪੀਂਦਾ? ਉਹ ਉਹਦਾ ਪੀਂਦਾ ਆ, ਤੇਰਾ ਇਲਾਜ ਕਰਾ ਦਈਏ। ਹਾਂ, ਦੇ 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 ਇਹਨੂੰ ਹਸਪਤਾਲ ਤੇ। ਹਾਂ, ਇਹਦਾ ਦੋ ਨੂੰ ਇਲਾਜ ਕਰੋ। ਇਹਦਾ ਤਾਂ ਇੱਥੇ ਇਹਦਾ ਹਸਪਤਾਲ ਭੇਜੋ, ਗੁਰੂ ਨਾਨਕ ਹਸਪਤਾਲ।
ਠੀਕ ਹੈ। ਮਤਲਬ ਕਿ ਉਹ ਪਬਲਿਕ ਉਹਨਾਂ ਦੀ ਲਿਖਾ ਪੜ੍ਹੀ ਕਰਤੀ ਹੈ ਜਿਹੜੀ ਇਹਨਾਂ ਦੀ।
ਕੋਈ ਗੱਲ ਪੰਚਾਇਤ ਨੇ ਕਿਹਾ ਕੋਈ ਮੇਰੇ ਕਹਾ ਵੇਚਣੀ ਨਹੀਂ ਗੀ, ਜੇ ਤੁਸੀਂ ਪੀਂਦੇ ਹੋ ਬਾਕੀ ਆ ਸਰਕਾਰ ਵੱਲੋਂ ਤੁਹਾਡਾ ਇਲਾਜ ਕਰਾ ਦੇਣਗੇ, ਕੋਈ ਲੋੜ।
ਸਾਰਿਆਂ ਨੇ ਦੇਖਿਆ, ਕਹਿੰਦਾ ਵੇਚਣੀ ਨਹੀਂ, ਪੀਣੀ ਹੈ।
ਠੀਕ ਹੈ, ਆਓ ਪਹਿਲਾਂ ਤੁਹਾਨੂੰ ਹੁਣੇ ਭੇਜ
ਉਹ ਗਾਹਕ ਪੱਕੇ ਕਰ ਰਿਹਾ।
ਅੱਗੇ ਵੀ ਦੇਖਾਂਗੇ, ਅੱਗੇ ਵੀ ਦੇਖੋ ਇਹ।
ਦੇ ਪਾਸ ਪਾਸੇ। ਠੀਕ ਠੀਕ ਹੈ, ਪਰ ਕਰ ਦਿੰਦਾ ਇਹਨਾਂ ਦੋਵਾਂ ਦਾ ਹਸਪਤਾਲ ਭੇਜਣਾ।
ਉਹ ਲਿਖਾ ਪੜ੍ਹੀ।
ਠੀਕ ਹੈ, ਹਾਂ ਹਾਂ।
ਸੋ ਇਹ ਕੋਈ ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾਈ ਆਮ ਆਦਮੀ ਪਾਰਟੀ ਵਾਂਗਰ। ਇਹ ਕੁਲਦੀਪ ਸਿੰਘ ਧਾਲੀਵਾਲ ਦੇ ਫੇਸਬੁੱਕ ਦੇ ਉੱਤੇ ਪਾਈ ਹੋਈ ਵੀਡੀਓ ਹੈ, ਉਹਦੇ ਹੀ ਫੇਸਬੁੱਕ ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ। ਕਹਿੰਦਾ ਅੱਗੇ ਤੋਂ ਵੇਚਣੀ ਨਹੀਂ। ਤੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਦੋ ਚੀਜ਼ਾਂ ਨੇ। ਪਹਿਲਾਂ ਸਾਡਾ ਦੋਸ਼ ਸੀਗਾ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਇਹ ਚੱਕ ਕੇ ਅੰਦਰ ਕਰੀ ਜਾਂਦੇ ਆ ਤੇ ਕਲੇਮ ਕਰੀ ਜਾਂਦੇ ਅਸੀਂ ਸਮਗਲਰ ਫੜ ਲਏ। ਜੋ ਉਸ ਪਾਸੇ ਆ ਜਾਈਏ, ਇੱਕ ਪੱਖ ਦੂਜਾ ਵੀ ਕਰ ਲਈਏ ਕਿ ਐਡਿਕਟ ਹੈ ਜੀ, ਕੇਸ ਪਾਈ ਜਾਂਦੇ ਤੇ ਆਪਣੇ ਖਾਤੇ ਪੂਰੀ ਕਰੀ ਜਾਂਦੇ ਨੇ। ਤੇ ਫਿਰ ਪੰਜਾਬ ਸਰਕਾਰ ਜੋ ਕਹਿ ਰਹੀ ਹੈ ਕਿ ਅਸੀਂ ਸਮਗਲਰ ਫੜ ਲਏ, ਉੱਥੇ ਝੂਠੀ ਹੋ ਗਈ। ਦੂਜੇ ਪਾਸੇ ਇੱਕ ਮੰਤਰੀ ਜਾ ਕੇ ਥਾਣੇ 'ਚ ਕੀ ਕਰਨ ਗਿਆ ਸੀਗਾ? ਇਹ ਰਿਸ਼ਤਾ ਕੀ ਕਹਿਲਾਂਦਾ ਡਰੱਗ ਸਮਗਲਰਾਂ ਨਾਲ? ਡਰੱਗ ਦੇ ਸਮਗਲਰਾਂ ਦੇ ਮਗਰ ਮੰਤਰੀ ਥਾਣੇ ਤੱਕ ਜਾਵੇ ਤੇ ਦਾਲ 'ਚ ਕੁਝ ਕਾਲਾ ਹੀ ਨਹੀਂ, ਦਾਲ ਹੀ ਕਾਲੀ ਹੈ। ਔਰ ਪੰਜਾਬ ਦੀ ਜਨਤਾ ਪੁੱਛਦੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਡਰੱਗਸ ਦੇ ਸਮਗਲਰਾਂ ਨਾਲ ਕੀ ਰਿਸ਼ਤਾ ਕਿ ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਮੰਤਰੀ ਥਾਣੇ ਤੱਕ ਚੱਲ ਕੇ ਜਾਂਦੇ ਨੇ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈਗਾ। ਜੇ ਥੋੜੀ ਜਿਹੀ ਵੀ ਗੈਰਤ ਇਹਨਾਂ ਆਮ ਆਦਮੀ ਪਾਰਟੀ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਭਗਵੰਤ ਮਾਨ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਅਰਵਿੰਦ ਕੇਜਰੀਵਾਲ 'ਚ ਬਚੀ ਹੈ, ਤੇ ਇਸ ਤਰ੍ਹਾਂ ਦੇ ਮੰਤਰੀ ਨੂੰ ਅੱਜ ਹੀ ਬਰਖਾਸਤ ਕਰਕੇ ਪੰਜਾਬ ਦੀ ਜਨਤਾ ਸਾਹਮਣੇ ਆਦਰਸ਼ ਪੈਸਾ ਰੱਖਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਇਮੀਡੀਏਟਲੀ ਉਹ ਮੰਤਰੀ ਜਿਹੜਾ ਸਮਗਲਰ, ਜਿਹੜੇ ਡਰੱਗਸ ਦੇ ਸਮਗਲਰਸ ਨੇ ਉਹਨਾਂ ਨਾਲ ਰਿਸ਼ਤਾ ਰੱਖਦਾ ਹੋਵੇ, ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਉਹਦੇ ਤੁਰੰਤ ਅਸਤੀਫੇ ਦੀ ਮੰਗ ਕਰਦੀ ਹੈ। ਅੱਜ ਸਾਫ਼ ਪਰਦਾ ਸਾਫ਼ ਹੋ ਗਿਆ ਕਿ ਪੰਜਾਬ 'ਚ ਨਸ਼ਿਆਂ ਦੇ ਪਿੱਛੇ, ਨੌਜਵਾਨਾਂ ਦੀ ਮੌਤਾਂ ਦੇ ਪਿੱਛੇ ਔਰ ਜਿਸ ਤਰੀਕੇ ਨਾਲ ਨਸ਼ਾ ਘਰ ਘਰ ਪਹੁੰਚ ਰਿਹਾ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਉਹਦੇ ਮੰਤਰੀ ਸੰਤਰੀ ਇਨਵੋਲਵਡ ਨੇ। ਇਹੀ ਕਾਰਨ ਹੈ ਕਿ ਇੱਕ 50 ਗ੍ਰਾਮ ਹੈਰੋਇਨ ਫੜੀ ਜਾਵੇ ਤੇ ਮੰਤਰੀ ਉਹਨਾਂ ਮਗਰ ਥਾਣੇ ਪਹੁੰਚ ਜਾਵੇ, ਤੇ ਫਿਰ ਤੇ ਸਪਲਾਈ ਕੌਣ ਕਰਾ ਰਿਹਾ?
ਇਹ ਤੁਸੀਂ ਸਾਰੇ ਸਿਆਣੇ ਹੋ। ਸੋ ਅੱਜ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਮੰਤਰੀ, ਉਹਨਾਂ ਦੇ ਐਮਐਲਏਜ਼, ਉਹਨਾਂ ਦੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ। ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ। ਸੋ ਇੰਨਾ ਹੀ ਆਪ ਸਭ ਨੇ ਕਹਿਣਾ ਸੀ।